ਮਾਮਲਾ ਜੀ ਅ, ਸਾਰਿਆਂ ਨੂੰ ਤੁਹਾਨੂੰ ਪਤਾ ਜੀ, ਮੈਂ ਛੋਟਾ ਜਿਹਾ ਨਾ ਪਰੌਂਠੇ ਦਾ ਕਾਰਟ ਲਾਉਂਦਾ ਜੀ। ਉੱਥੇ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਆਏ ਸੀ ਵਿਦ ਫੈਮਿਲੀ ਸ਼ਰਮਾ, ਤੇ ਕਪਿਲ ਸ਼ਰਮਾ ਜੀ ਹੋ ਕੇ ਗਏ। ਸ਼ਾਇਦ ਕਿਸੇ ਨੂੰ ਪਚਿਆ ਨਹੀਂ ਕਿ ਇਹਦੇ ਕੋ ਛੋਟੇ ਪਰੌਂਠਾ ਸਟਾਲ ਲਾਉਣ ਵਾਲੇ ਕੋ ਕਪਿਲ ਸ਼ਰਮਾ ਜੀ ਆ ਗਏ ਹੈ ਜੀ। ਤੇ ਅਗਲੇ ਦਿਨ ਹੀ ਮੇਰੇ ਕੋ ਐਸਐਚਓ ਨੇ ਸਵਾ ਬਾਰਾਂ ਵਜੇ ਮੇਰੇ ਤੇ ਕੇਸ ਕਰਤਾ ਦਰਜ। ਕੇਸ ਦਰਜ ਕਰਨ ਤੋਂ ਬਾਅਦ ਮੇਰੇ ਤੇ ਉਹ ਉਹਨਾਂ ਨੇ ਤਸ਼ੱਦਦ ਕੀਤਾ, ਮੈਨੂੰ ਮਾਰ ਕੁੱਟ ਕੀਤਾ।
ਆਪਣਾ
ਵੀਰ ਦਵਿੰਦਰ ਸਿੰਘ।
ਅੱਜ ਤੁਸੀਂ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਆਏ ਹੋ, ਕੀ ਮਾਮਲਾ ਪੂਰਾ ਦੱਸ ਦਿਓ।
ਮਾਮਲਾ ਜੀ ਅ, ਸਾਰਿਆਂ ਨੂੰ ਤੁਹਾਨੂੰ ਪਤਾ ਜੀ, ਮੈਂ ਛੋਟਾ ਜਿਹਾ ਨਾ ਪਰੌਂਠੇ ਦਾ ਕਾਰਟ ਲਾਉਂਦਾ ਜੀ। ਉੱਥੇ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਆਏ ਸੀ ਵਿਦ ਫੈਮਿਲੀ ਸ਼ਰਮਾ, ਤੇ ਕਪਿਲ ਸ਼ਰਮਾ ਜੀ ਹੋ ਕੇ ਗਏ। ਸ਼ਾਇਦ ਕਿਸੇ ਨੂੰ ਪਚਿਆ ਨਹੀਂ ਕਿ ਇਹਦੇ ਕੋ ਛੋਟੇ ਪਰੌਂਠਾ ਸਟਾਲ ਲਾਉਣ ਵਾਲੇ ਕੋ ਕਪਿਲ ਸ਼ਰਮਾ ਜੀ ਆ ਗਏ ਹੈ ਜੀ। ਤੇ ਅਗਲੇ ਦਿਨ ਹੀ ਮੇਰੇ ਕੋ ਐਸਐਚਓ ਨੇ ਸਵਾ ਬਾਰਾਂ ਵਜੇ ਮੇਰੇ ਤੇ ਕੇਸ ਕਰਤਾ ਦਰਜ। ਕੇਸ ਦਰਜ ਕਰਨ ਤੋਂ ਬਾਅਦ ਮੇਰੇ ਤੇ ਉਹ ਉਹਨਾਂ ਨੇ ਤਸ਼ੱਦਦ ਕੀਤਾ, ਮੈਨੂੰ ਮਾਰ ਕੁੱਟ ਕੀਤਾ, ਧਮਕੀ ਦਿੱਤੀ ਮੈਨੂੰ। ਹਾਂਜੀ, ਮੇਰੇ ਤੇ ਅ, ਮਤਲਬ ਮੈਨੂੰ ਬੰਦ ਰੂਮ ਵਿੱਚ ਉਹਨਾਂ ਨੇ ਬਹੁਤ ਅਫਸਰਾਂ ਨੇ ਕੁੱਟਿਆ ਜੀ, ਜਿਹੜੇ ਛੇ ਨੰਬਰ ਤੇ।
ਦੱਸ ਸਕਦੇ ਦੁਬਾਰਾ?
ਮਾਮਲਾ ਜੀ ਅ, ਸਾਰਿਆਂ ਨੂੰ ਤੁਹਾਨੂੰ ਪਤਾ ਜੀ, ਮੈਂ ਛੋਟਾ ਜਿਹਾ ਨਾ ਪਰੌਂਠੇ ਦਾ ਕਾਰਟ ਲਾਉਂਦਾ ਜੀ। ਉੱਥੇ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਆਏ ਸੀ ਵਿਦ ਫੈਮਿਲੀ ਸ਼ਰਮਾ, ਤੇ ਕਪਿਲ ਸ਼ਰਮਾ ਜੀ ਹੋ ਕੇ ਗਏ। ਸ਼ਾਇਦ ਕਿਸੇ ਨੂੰ ਪਚਿਆ ਨਹੀਂ ਕਿ ਇਹਦੇ ਕੋ ਛੋਟੇ ਪਰੌਂਠਾ ਸਟਾਲ ਲਾਉਣ ਵਾਲੇ ਕੋ ਕਪਿਲ ਸ਼ਰਮਾ ਜੀ ਆ ਗਏ ਹੈ ਜੀ। ਤੇ ਅਗਲੇ ਦਿਨ ਹੀ ਮੇਰੇ ਕੋ ਐਸਐਚਓ ਨੇ ਸਵਾ ਬਾਰਾਂ ਵਜੇ ਮੇਰੇ ਤੇ ਕੇਸ ਕਰਤਾ ਦਰਜ। ਕੇਸ ਦਰਜ ਕਰਨ ਤੋਂ ਬਾਅਦ ਮੇਰੇ ਤੇ ਉਹ ਉਹਨਾਂ ਨੇ ਤਸ਼ੱਦਦ ਕੀਤਾ, ਮੈਨੂੰ ਮਾਰ ਕੁੱਟ ਕੀਤਾ।
ਆਪਣਾ
ਵੀਰ ਦਵਿੰਦਰ ਸਿੰਘ।
ਅੱਜ ਤੁਸੀਂ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਆਏ ਹੋ, ਕੀ ਮਾਮਲਾ ਪੂਰਾ ਦੱਸ ਦਿਓ।
ਮਾਮਲਾ ਜੀ ਅ, ਸਾਰਿਆਂ ਨੂੰ ਤੁਹਾਨੂੰ ਪਤਾ ਜੀ, ਮੈਂ ਛੋਟਾ ਜਿਹਾ ਨਾ ਪਰੌਂਠੇ ਦਾ ਕਾਰਟ ਲਾਉਂਦਾ ਜੀ। ਉੱਥੇ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਆਏ ਸੀ ਵਿਦ ਫੈਮਿਲੀ ਸ਼ਰਮਾ, ਤੇ ਕਪਿਲ ਸ਼ਰਮਾ ਜੀ ਹੋ ਕੇ ਗਏ। ਸ਼ਾਇਦ ਕਿਸੇ ਨੂੰ ਪਚਿਆ ਨਹੀਂ ਕਿ ਇਹਦੇ ਕੋ ਛੋਟੇ ਪਰੌਂਠਾ ਸਟਾਲ ਲਾਉਣ ਵਾਲੇ ਕੋ ਕਪਿਲ ਸ਼ਰਮਾ ਜੀ ਆ ਗਏ ਹੈ ਜੀ। ਤੇ ਅਗਲੇ ਦਿਨ ਹੀ ਮੇਰੇ ਕੋ ਐਸਐਚਓ ਨੇ ਸਵਾ ਬਾਰਾਂ ਵਜੇ ਮੇਰੇ ਤੇ ਕੇਸ ਕਰਤਾ ਦਰਜ। ਕੇਸ ਦਰਜ ਕਰਨ ਤੋਂ ਬਾਅਦ ਮੇਰੇ ਤੇ ਉਹ ਉਹਨਾਂ ਨੇ ਤਸ਼ੱਦਦ ਕੀਤਾ, ਮੈਨੂੰ ਮਾਰ ਕੁੱਟ ਕੀਤਾ, ਧਮਕੀ ਦਿੱਤੀ ਮੈਨੂੰ। ਹਾਂਜੀ, ਮੇਰੇ ਤੇ ਅ, ਮਤਲਬ ਮੈਨੂੰ ਬੰਦ ਰੂਮ ਵਿੱਚ ਉਹਨਾਂ ਨੇ ਬਹੁਤ ਅਫਸਰਾਂ ਨੇ ਕੁੱਟਿਆ ਜੀ, ਜਿਹੜੇ ਛੇ ਨੰਬਰ ਤੇ।
ਦੱਸ ਸਕਦੇ ਦੁਬਾਰਾ?
ਮਾਮਲਾ ਜੀ ਅ, ਸਾਰਿਆਂ ਨੂੰ ਤੁਹਾਨੂੰ ਪਤਾ ਜੀ, ਛੋਟਾ ਜਿਹਾ ਨਾ ਪਰੌਂਠੇ ਦਾ ਕਾਰਟ ਲਾਉਂਦਾ ਜੀ। ਉੱਥੇ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਆਏ ਸੀ ਵਿਦ ਫੈਮਿਲੀ ਸ਼ਰਮਾ, ਤੇ ਕਪਿਲ ਸ਼ਰਮਾ ਜੀ ਹੋ ਕੇ ਗਏ। ਸ਼ਾਇਦ ਕਿਸੇ ਨੂੰ ਪਚਿਆ ਨਹੀਂ ਕਿ ਇਹਦੇ ਕੋ ਛੋਟੇ ਪਰੌਂਠਾ ਸਟਾਲ ਲਾਉਣ ਵਾਲੇ ਕੋ ਕਪਿਲ ਸ਼ਰਮਾ ਜੀ ਆ ਗਏ ਜੀ। ਤੇ ਅਗਲੇ ਦਿਨ ਹੀ ਮੇਰੇ ਕੋ ਐਸਐਚਓ ਨੇ ਸਵਾ ਬਾਰਾਂ ਵਜੇ ਮੇਰੇ ਤੇ ਕੇਸ ਕਰਤਾ ਦਰਜ। ਕੇਸ ਦਰਜ ਕਰਨ ਤੋਂ ਬਾਅਦ ਮੇਰੇ ਤੇ ਉਹ ਉਹਨਾਂ ਨੇ ਤਸ਼ੱਦਦ ਕੀਤਾ, ਮੈਨੂੰ ਮਾਰ ਕੁੱਟ ਕੀਤਾ।
ਆਪਣਾ
ਵੀਰ ਦਵਿੰਦਰ ਸਿੰਘ।
ਅੱਜ ਤੁਸੀਂ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਆਏ ਹੋ, ਕੀ ਮਾਮਲਾ ਪੂਰਾ ਦੱਸ ਦਿਓ।
ਮਾਮਲਾ ਜੀ ਅ, ਸਾਰਿਆਂ ਨੂੰ ਤੁਹਾਨੂੰ ਪਤਾ ਜੀ, ਛੋਟਾ ਜਿਹਾ ਨਾ ਪਰੌਂਠੇ ਦਾ ਕਾਰਟ ਲਾਉਂਦਾ ਜੀ। ਉੱਥੇ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਆਏ ਸੀ ਵਿਦ ਫੈਮਿਲੀ ਸ਼ਰਮਾ, ਤੇ ਕਪਿਲ ਸ਼ਰਮਾ ਜੀ ਹੋ ਕੇ ਗਏ। ਸ਼ਾਇਦ ਕਿਸੇ ਨੂੰ ਪਚਿਆ ਨਹੀਂ ਕਿ ਇਹਦੇ ਕੋ ਛੋਟੇ ਪਰੌਂਠਾ ਸਟਾਲ ਲਾਉਣ ਵਾਲੇ ਕੋ ਕਪਿਲ ਸ਼ਰਮਾ ਜੀ ਆ ਗਏ ਜੀ। ਤੇ ਅਗਲੇ ਦਿਨ ਹੀ ਮੇਰੇ ਕੋ ਐਸਐਚਓ ਨੇ ਸਵਾ ਬਾਰਾਂ ਵਜੇ ਮੇਰੇ ਤੇ ਕੇਸ ਕਰਤਾ ਦਰਜ। ਕੇਸ ਦਰਜ ਕਰਨ ਤੋਂ ਬਾਅਦ ਮੇਰੇ ਤੇ ਉਹ ਉਹਨਾਂ ਨੇ ਤਸ਼ੱਦਦ ਕੀਤਾ, ਮੈਨੂੰ ਮਾਰ ਕੁੱਟ ਕੀਤਾ, ਧਮਕੀ ਦਿੱਤੀ ਮੈਨੂੰ। ਹਾਂਜੀ, ਮੇਰੇ ਤੇ ਅ, ਮਤਲਬ ਮੈਨੂੰ ਬੰਦ ਰੂਮ ਵਿੱਚ ਉਹਨਾਂ ਨੇ ਬਹੁਤ ਅਫਸਰਾਂ ਨੇ ਕੁੱਟਿਆ ਜੀ, ਜਿਹੜੇ ਛੇ ਨੰਬਰ ਤੇ।
ਦੁਬਾਰਾ।
ਮਾਮਲਾ ਜੀ ਅ, ਸਾਰਿਆਂ ਨੂੰ ਤੁਹਾਨੂੰ ਪਤਾ ਜੀ, ਛੋਟਾ ਜਿਹਾ ਨਾ ਪਰੌਂਠੇ ਦਾ ਕਾਰਟ ਲਾਉਂਦਾ ਜੀ। ਉੱਥੇ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਆਏ ਸੀ ਵਿਦ ਫੈਮਿਲੀ ਸ਼ਰਮਾ, ਤੇ ਕਪਿਲ ਸ਼ਰਮਾ ਜੀ ਹੋ ਕੇ ਗਏ। ਸ਼ਾਇਦ ਕਿਸੇ ਨੂੰ ਪਚਿਆ ਨਹੀਂ ਕਿ ਇਹਦੇ ਕੋ ਛੋਟੇ ਪਰੌਂਠਾ ਸਟਾਲ ਲਾਉਣ ਵਾਲੇ ਕੋ ਕਪਿਲ ਸ਼ਰਮਾ ਜੀ ਆ ਗਏ ਜੀ। ਤੇ ਅਗਲੇ ਦਿਨ ਹੀ ਮੇਰੇ ਕੋ ਐਸਐਚਓ ਨੇ ਸਵਾ ਬਾਰਾਂ ਵਜੇ ਮੇਰੇ ਤੇ ਕੇਸ ਕਰਤਾ ਦਰਜ। ਕੇਸ ਦਰਜ ਕਰਨ ਤੋਂ ਬਾਅਦ ਮੇਰੇ ਤੇ ਉਹ ਉਹਨਾਂ ਨੇ ਤਸ਼ੱਦਦ ਕੀਤਾ, ਮੈਨੂੰ ਮਾਰ ਕੁੱਟ ਕੀਤਾ।
ਆਪਣਾ
ਵੀਰ ਦਵਿੰਦਰ ਸਿੰਘ।
ਅੱਜ ਤੁਸੀਂ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਆਏ ਹੋ, ਕੀ ਮਾਮਲਾ ਪੂਰਾ ਦੱਸ ਦਿਓ।
ਮਾਮਲਾ ਜੀ ਅ, ਸਾਰਿਆਂ ਨੂੰ ਤੁਹਾਨੂੰ ਪਤਾ ਜੀ, ਛੋਟਾ ਜਿਹਾ ਨਾ ਪਰੌਂਠੇ ਦਾ ਕਾਰਟ ਲਾਉਂਦਾ ਜੀ। ਉੱਥੇ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਆਏ ਸੀ ਵਿਦ ਫੈਮਿਲੀ ਸ਼ਰਮਾ, ਤੇ ਕਪਿਲ ਸ਼ਰਮਾ ਜੀ ਹੋ ਕੇ ਗਏ। ਸ਼ਾਇਦ ਕਿਸੇ ਨੂੰ ਪਚਿਆ ਨਹੀਂ ਕਿ ਇਹਦੇ ਕੋ ਛੋਟੇ ਪਰੌਂਠਾ ਸਟਾਲ ਲਾਉਣ ਵਾਲੇ ਕੋ ਕਪਿਲ ਸ਼ਰਮਾ ਜੀ ਆ ਗਏ ਜੀ। ਤੇ ਅਗਲੇ ਦਿਨ ਹੀ ਮੇਰੇ ਕੋ ਐਸਐਚਓ ਨੇ ਸਵਾ ਬਾਰਾਂ ਵਜੇ ਮੇਰੇ ਤੇ ਕੇਸ ਕਰਤਾ ਦਰਜ। ਕੇਸ ਦਰਜ ਕਰਨ ਤੋਂ ਬਾਅਦ ਮੇਰੇ ਤੇ ਉਹ ਉਹਨਾਂ ਨੇ ਤਸ਼ੱਦਦ ਕੀਤਾ, ਮੈਨੂੰ ਮਾਰ ਕੁੱਟ ਕੀਤਾ, ਧਮਕੀ ਦਿੱਤੀ ਮੈਨੂੰ। ਹਾਂਜੀ, ਮੇਰੇ ਤੇ ਅ, ਮਤਲਬ ਮੈਨੂੰ ਬੰਦ ਰੂਮ ਵਿੱਚ ਉਹਨਾਂ ਨੇ ਬਹੁਤ ਅਫਸਰਾਂ ਨੇ ਕੁੱਟਿਆ ਜੀ, ਜਿਹੜੇ ਛੇ ਨੰਬਰ ਤੇ।
ਦੁਬਾਰਾ।